ਤੂੰ ਘੱਟ ਲ ਗੱਡੀਆਂ ਦੇ ਲੋਗੋ ਦੇਖੇ ਹੋਣਗੇ, ਮੈਂ ਇਦੋਂ ਬਾਹਲੀਆਂ ਗੱਡੀਆਂ ਦੇ ਲੋਗੋ, ਹਰੇਕ ਗੱਡੀ ਦਾ ਲੋਗੋ ਵੇਖਦਾ ਵੀ ਕਿਹੜੀ ਕੰਪਨੀ ਦਾ ਹੈਗਾ।
ਅੱਛਾ।
ਆਹ ਦੇਖੋ ਜਿਹੜੀ ਪਾਣੀ ਕਿੱਥੇ ਆ ਗਿਆ ਹੈਂ, ਇੱਥੇ ਪਾਣੀ ਆਉਣੇ ਵਾਲਾ ਹੋ ਗਿਆ। ਆਹ ਦੇ ਇੱਧਰ
ਲੱਕ ਭਰ ਗਏ।
ਇਹ ਮਤਲਬ ਗਾਹਾਂ ਪਾਣੀ ਘੱਟ ਲੰਘਦਾ ਹਲੇ।
ਮੰਡੀ ਕਲਾਂ ਜਾਣ ਨਹੀਂ ਲੱਗਿਆ।
ਆਹ ਦੇਖੋ ਇੱਥੇ ਆ ਕੇ ਖੜ ਗਏ, ਇੱਥੇ ਕਿਤੇ ਪਾਣੀ ਨਹੀਂ ਖੜਿਆ। ਓਏ ਮੂਹਰੇ ਬੰਨ ਲਾਤਾ ਜੇਸੀਬੀ ਨਾਲ, ਪਾਣੀ ਤਾਂ ਗਾਂਹ ਨਹੀਂ ਜਾਂਦਾ। ਆਹਾ ਆ ਘਰ ਆ ਵੀ ਦਿਖਾ,
ਉਹ ਕੁੜੀ ਪੂਹੀ ਬੱਟੀ ਵੀ ਆਉਂਦੇ ਹੋਏ ਦਿਖਾਵਾਂਗੇ। ਚੱਲ
ਪਾਣੀ ਦੇਖ ਲਓ। ਡਰਾਈ ਡਰਾਈ ਰੋਡ ਤੇ ਕਿੱਥੇ ਘਰਾਂ ਪੱਟਿਆ ਗਿਆ ਉਹ, ਕਮਾਲ ਹੋ ਗਈ ਯਾਰ, ਐਡੇ ਉੱਚੇ ਟਿੱਬੇ ਤੇ ਘਰਾਂ ਪੱਟਿਆ ਗਿਆ।
ਵਿਹਲੜਾਂ ਨੂੰ ਹੋਰ ਤਾਂ ਕੋਈ ਕੰਮ ਨਹੀਂ ਹੈਗਾ। ਤੇ ਆ ਵੀ ਘਰਾ ਪੈ ਗਿਆ। ਉਹ ਤੇਰੀ, ਇਹਦਾ ਮੂੜੀਆਂ ਮੂੜੀਆਂ ਰੱਖਣੀਆਂ ਚਾਹੀਦੀਆਂ ਨੇ ਇੱਥੇ ਤਾਂ, ਕੋਈ ਬੜਾ ਖਤਰਾ ਘੁੱਗੂ।
ਪੱਕਾ ਥਾਂ ਹੈ ਕਿੰਨਾ ਨਾਲੇ ਹਨਾ, ਨਾਲੇ ਕਿੰਨਾ ਪੱਕਾ ਥਾਂ ਹੈਗਾ।
ਹੂੰ
ਉਹ ਦੇਖ ਰਾਹ ਤੇ ਹਨਾ, ਉਹ ਐ ਸਾਰੇ ਲੱਗਿਆ ਖੜਾ ਪਾਣੀ ਹਨਾ।
ਹੂੰ
ਹਾਂ ਪਿੰਡ ਦਿਲ ਚ ਨਿਕਲਦਾ
ਜਿੱਧਰੋਂ ਵੀ ਦੇਖੋ ਬੱਦਲ ਚੜਿਆ ਆ ਰਿਹਾ।
ਅੰਦਰ ਆਈ ਦੀ। ਅੱਜ ਤਾਂ ਉਰੇ ਆ ਗਿਆ ਪਾਣੀ ਭਾਈ, ਅੱਜ ਤਾਂ ਉਰੇ ਆ ਗਿਆ ਪਾਣੀ, ਕੱਲ ਤਾਂ ਪਾਣੀ
ਹੂੰ ਹਾਂ, ਉਰੇ ਆ ਗਿਆ। ਅਸੀਂ ਰਾਤ ਸਕਾਰਪੀਓ ਲੈ ਕੇ ਗਏ ਸੀ ਇੱਧਰ ਨੂੰ।
ਫੇਰ ਕਿਉਂ
ਹੂੰ ਤੇ ਉਹਨੂੰ ਛੱਡ ਕੇ।
ਟੱਪ ਜਾਂਦੀ ਆਪਣੇ ਤਾਹਾਂ ਤਾਂ ਹੀ ਚੜ ਜਾਂਦਾ। ਉਹਨਾਂ ਦਾ ਕਰਾ ਗਿਆ ਆਹ ਵੀ ਚੜਾਈ ਜੀ ਖਤਮ ਹੋ ਗਈ ਜਮਾਂ ਖੁਰ ਕਰ ਗਈ ਹਨਾ। ਇੱਥੇ ਹੀ ਖੜੂ ਸਕੂਟਰ ਆਪਣਾ, ਇੱਧਰ ਪਹਾੜੀ ਏਰੀਆ ਆ ਗਿਆ। ਆਏ ਇੱਥੇ ਹੀ ਕਿੱਧਰ।
ਬੁਰਾ ਹੀ ਹਾਲ ਆ ਸਾਰੇ ਪਾਸੇ। ਥੋੜਾ ਜਿਹਾ ਟਾਈਮ ਰੁਕਿਆ ਸੀ ਮੀਂਹ, ਦੁਬਾਰੇ ਫੇਰ ਚੱਲ ਪਿਆ।